ਹੋਇਆ ਕੀ ਤੁਹਾਡੇ ਨਾਲ, ਜਿਹੜੇ ਤੁਸੀਂ ਇਹ ਫੋਟੋਆਂ ਤੇ ਨਾਲ ਦੇ ਤੁਸੀਂ ਸ਼ਿਕਾਇਤ ਦਿੱਤੀ ਹੈ, ਇਹ ਬੰਟੀ ਬਬਲੀ ਦੀ ਜੋੜੀ ਜਿਹੜੀ ਤੁਹਾਡੇ ਨਾਲ ਠੱਗੀ ਦੱਸਿਆ ਰਹੀ ਕਰਕੇ ਗਈ ਹੈ, ਇਹ ਹੈ ਕੌਣ ਹੈ?
ਜੀ ਹੁਣ ਆਪਾਂ ਕਹਿੰਦਾ ਕੀ ਦੱਸਿਆ ਤੁਹਾਨੂੰ ਜੀ, ਬਸ ਸਾਡੇ ਨਾਲ ਬਹੁਤ ਬੜੀ ਠੱਗੀ ਹੋਈ ਹੈ ਜੀ। ਆਪਣਾ ਸਲਾਂਤਪੁਰ ਦੇ ਬੰਦੇ ਆ ਜੀ। ਗੱਲਬਾਤ ਹੋਈ, ਕਹਿੰਦਾ ਰਾਜਕੁਮਾਰ ਤੈਨੂੰ ਬਾਹਰ ਭੇਜੀਏ। ਮਿੱਠੇ ਮਿੱਠੇ ਗੱਲਾਂ 'ਚ ਇਹਨਾਂ ਨੇ ਸਾਨੂੰ ਫਸਾ ਲਿਆ ਜੀ। ਸਾਨੂੰ ਨਾ 5 ਲੱਖ ਰੁਪਏ ਦੇ ਦਿਓ ਤੇ ਬਾਕੀ ਕਹਿੰਦਾ ਤੁਹਾਡੇ ਪੈਸੇ ਉੱਥੇ ਕੱਟ ਲਾਂਗੇ। ਜਿਵੇਂ ਵੀ ਕਰੇ ਮੈਂ ਵਿਆਜ ਤੋਂ ਚੱਕੇ, ਕਿਸੇ ਤੋਂ ਫੜੇ ਜੀ, ਮੈਂ ਜੀ ਉਹਨਾਂ ਨੂੰ 5 ਲੱਖ ਰੁਪਇਆ ਮੈਂ ਉਹਨਾਂ ਨੂੰ ਦੇਤਾ ਜੀ।
ਕਿਹੜੇ ਦੇਸ਼ ਦੀ ਗੱਲ ਕਰ ਰਹੇ ਸੀ ਤੁਹਾਨੂੰ ਭੇਜਣ ਦੀ?
ਇਹ ਆ ਜਰਮਨ ਜੀ।
ਨਹੀਂ ਸੋਚਿਆ ਕਿ ਮੈਂ ਪੜ੍ਹਿਆ ਲਿਖਿਆ ਨਹੀਂ, ਅਨਪੜ੍ਹ ਬੰਦਾ, ਮੈਂ ਜਰਮਨ ਕਿਵੇਂ ਜਾ ਸਕਦਾ? ਲੋਕ ਤਾਂ ਆਈਲੈਟਸ ਕਰ ਰਹੇ ਨੇ, ਵੱਡੇ ਵੱਡੇ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ ਵੀਜ਼ਾ ਨਹੀਂ ਮਿਲ ਰਿਹਾ।
ਮੈਂ ਕਿਹਾ ਜਰਮਨ ਦਾ ਤੁਸੀਂ ਵੀਜ਼ਾ ਕਿਵੇਂ ਲਾਉਂਦੇ ਹੋ? ਕਹਿੰਦਾ ਸਾਡਾ ਆਪ ਦਾ ਫਾਰਮ ਆ ਉੱਥੇ, ਸਾਡਾ ਆਪ ਦਾ ਬਿਜ਼ਨਸ ਆ।
ਸੁਪਨੇ ਜੇ ਆਉਣ ਲੱਗ ਗਏ ਸੀ ਜਹਾਜ਼ 'ਚ ਬੈਠਣੇ ਤੁਹਾਨੂੰ?
ਸੁਪਨੇ ਮਹਾਰਾਜ, ਮਨ ਇਹ ਉੱਡੂ ਉੱਡੂ ਕਰਦਾ ਸੀ ਕਿ ਵੀ ਜਹਾਜ਼ ਤੇ ਝੂਟੇ ਲਵਾਂਗੇ ਜੀ।
ਭਾਵੇਂ ਕਿ ਰੋਜ਼ਾਨਾ ਚੈਨਲਾਂ ਦੇ ਉੱਤੇ ਖਬਰਾਂ ਲੱਗ ਰਹੀਆਂ ਨੇ, ਪੁਲਿਸ ਵੱਲੋਂ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਕਿ ਕਿਸੇ ਵੀ ਏਜੰਟ ਦੇ ਜਾਂ ਬਾਹਰੀ ਬੰਦੇ ਦੇ ਝਾਂਸੇ ਦੇ ਵਿੱਚ ਨਹੀਂ ਆਉਣਾ, ਕਿਉਂਕਿ ਵਿਦੇਸ਼ਾਂ ਦੇ ਨਾਮ ਤੋਂ ਜਾਂ ਫਿਰ ਸਾਈਬਰ ਠੱਗੀਆਂ ਜਿਹੜੀਆਂ ਹੋ ਰਹੀਆਂ ਨੇ, ਤਾਂ ਉਹਨਾਂ ਨੂੰ ਲੈ ਕੇ ਪੁਲਿਸ ਲਗਾਤਾਰ ਨਕੇਲ ਪਾ ਰਹੀ ਹੈ। ਪਰ ਕਿਤੇ ਨਾ ਕਿਤੇ ਇਹ ਜਿਹੜੇ ਠੱਗ ਨੇ, ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਣ ਤੋਂ ਬਾਜ਼ ਨਹੀਂ ਆ ਰਹੇ। ਹੁਣ ਤੱਕ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਪਰ ਫਿਰ ਵੀ ਲੋਕ ਝਾਂਸੇ ਦੇ ਵਿੱਚ ਆ ਜਾਂਦੇ ਨੇ। ਇਸ ਤਰੀਕੇ ਦਾ ਹੀ ਮਾਮਲਾ ਇੱਕ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਨਜ਼ਦੀਕ ਪਿੰਡ ਪੜੌਲ ਦਾ ਹੈ, ਜਿੱਥੇ ਕਿ ਭੱਠੇ ਤੇ ਮਜ਼ਦੂਰੀ ਕਰਨ ਵਾਲੇ ਇੱਕ ਵਿਅਕਤੀ ਨੂੰ ਬੰਟੀ ਬਬਲੀ ਦੀ ਜੋੜੀ ਨੇ 5 ਲੱਖ ਰੁਪਏ ਦੀ ਠੱਗੀ ਨਾਲ ਠੱਗ ਲਿਆ। ਦੱਸਿਆ ਜਾ ਰਿਹਾ ਕਿ ਉਸ ਭੋਲੇ ਭਾਲੇ ਰੇਹੜਾ ਚਲਾਉਣ ਵਾਲੇ ਵਿਅਕਤੀ ਨੂੰ ਵਿਦੇਸ਼ ਭੇਜਣ ਦੇ ਨਾਮ ਤੋਂ ਇਹ ਮੋਟੀ ਰਕਮ ਬਟੋਰੀ ਹੈ। ਤਾਂ ਇਸ ਨੂੰ ਲੈ ਕੇ ਬੀਤੇ ਦਿਨ ਇੱਕ ਸੋਸ਼ਲ ਮੀਡੀਆ ਦੇ ਉੱਤੇ, ਚੈਨਲ ਦੇ ਉੱਤੇ ਮਾਛੀਵਾੜਾ ਮੋਰਿੰਡਾ ਏਰੀਏ ਤੋਂ ਖਬਰਾਂ ਲੱਗੀਆਂ ਸੀ ਕਿ ਦੋ ਪਤੀ ਪਤਨੀ ਰਿਸ਼ਤੇ ਦੱਸਣ ਵਾਲੇ ਵਿਅਕਤੀ ਜੋ ਕਿ ਲੱਖਾਂ ਰੁਪਏ ਠੱਗੀ ਕਰ ਚੁੱਕੇ ਨੇ, ਉਹ ਬੰਟੀ ਬਬਲੀ ਦੀ ਜੋੜੀ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਠੱਗੀਆਂ ਕਰ ਰਹੀ ਹੈ। ਤੇ ਇਸ ਨੂੰ ਲੈ ਕੇ ਆਹ ਵਿਅਕਤੀ ਹੈ ਜੋ ਕਿ ਭੱਠੇ ਤੇ ਮਜ਼ਦੂਰੀ ਕਰਦਾ ਹੈ, ਰੇਹੜਾ ਚਲਾਉਣ ਦਾ ਕੰਮ ਕਰਦਾ ਹੈ, ਤਾਂ ਇਸ ਦੇ ਨਾਲ ਠੱਗੀ ਹੋਈ ਹੈ। ਹੱਥ ਦੇ ਵਿੱਚ ਫੋਟੋ ਫੜੀਆਂ ਹੋਈਆਂ ਨੇ, ਇਹ ਬੰਟੀ ਬਬਲੀ ਦੀ ਜੋੜੀ ਹੈ। ਤੁਸੀਂ ਦੇਖੋ ਕਿ ਇਹ ਦੋਨੇ ਆਪਣੇ ਆਪ ਨੂੰ ਪਤੀ ਪਤਨੀ ਦੱਸਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਝਾਂਸੇ ਵਿੱਚ ਲੈਂਦੇ ਨੇ। ਇਹਨਾਂ ਦੀ ਗੱਡੀ ਹੈ, ਗੱਡੀ ਦਾ ਨੰਬਰ ਵੀ ਨਾਲ ਆ ਰਿਹਾ ਹੈ। ਤੇ ਦੂਜੇ ਪਾਸੇ ਹੁਣ ਸ਼ਿਕਾਇਤ ਜਿਹੜੀ ਡੀਜੀਪੀ ਪੰਜਾਬ ਤੇ ਚੀਫ ਮਿਨਿਸਟਰ ਤੇ ਐਸਐਸਪੀ ਮੋਹਾਲੀ, ਡੀਐਸਪੀ ਮੁੱਲਾਂਪੁਰ, ਐਸਐਚਓ ਮੁੱਲਾਂਪੁਰ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਪੂਰਾ ਮਾਮਲਾ ਹੈ ਕੀ ਹੈ, ਉਹ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਜੀ ਆਪਣਾ ਪੜੋਲ ਹੀ ਰਹਿੰਦਾ, ਪਿਛਲਾ ਪਿੰਡ ਦਾ ਆਪਣਾ ਮੋਗਾ ਹੈ ਜੀ, ਹੁਣ ਪੜੋਲ ਰਹਿੰਦਾ ਜੀ, ਭੱਠੇ ਦੇ ਜੀ, K13 ਭੱਠੇ ਦੇ ਕੰਮ ਕਰਦਾ ਜੀ ਮੈਂ।
ਹੋਇਆ ਕੀ ਤੁਹਾਡੇ ਨਾਲ, ਜਿਹੜੇ ਤੁਸੀਂ ਇਹ ਫੋਟੋਆਂ ਤੇ ਨਾਲ ਦੇ ਤੁਸੀਂ ਸ਼ਿਕਾਇਤ ਦਿੱਤੀ ਹੈ, ਇਹ ਬੰਟੀ ਬਬਲੀ ਦੀ ਜੋੜੀ ਜਿਹੜੀ ਤੁਹਾਡੇ ਨਾਲ ਠੱਗੀ ਦੱਸਿਆ ਰਹੀ ਕਰਕੇ ਗਈ ਹੈ, ਇਹ ਹੈ ਕੌਣ ਹੈ ਅਸਲ 'ਚ? ਕਿਵੇਂ ਤੁਸੀਂ ਇਹਦੇ ਸੰਪਰਕ 'ਚ ਆ ਗਏ?
ਬਸ ਜੀ ਹੁਣ ਆਪਾਂ ਕਹਿੰਦਾ ਕੀ ਦੱਸੀਏ ਤੁਹਾਨੂੰ ਜੀ, ਬਸ ਸਾਡੇ ਨਾਲ ਬਹੁਤ ਬੜੀ ਠੱਗੀ ਹੋਈ ਹੈ ਜੀ। ਆਪਣਾ ਸਲਾਂਤਪੁਰ ਦੇ ਬੰਦੇ ਆ ਜੀ, ਅਸੀਂ ਕੰਮ ਕਰਦੇ ਹੁੰਦੇ ਆ ਜੀ, ਭਾਂਡੇ ਭੁੰਡੇ ਬਣਾਉਂਦੇ ਆ ਜੀ। ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਜੀ, ਉਹਨਾਂ ਨਾਲ ਗੱਲਬਾਤ ਹੋਈ, ਕਹਿੰਦਾ ਰਾਜਕੁਮਾਰ ਤੈਨੂੰ ਬਾਹਰ ਭੇਜੀਏ। ਮੈਂ ਕਿਹਾ ਜੀ ਮੈਂ ਬਾਹਰ ਕੀ, ਮੈਂ ਤਾਂ ਇੱਥੇ ਹੀ ਠੀਕ ਹਾਂ। ਕਹਿੰਦਾ ਨਹੀਂ ਰਾਜਕੁਮਾਰ, ਤੂੰ ਇੱਥੇ ਰਾਤਾਂ ਨੂੰ ਉੱਠ ਉੱਠ ਕੇ ਕੰਮ ਕਰਦਾ, 12, 1-1 ਵਜੇ ਤੱਕ, ਤੈਨੂੰ ਬਾਹਰ ਭੇਜ ਦਿੰਦੇ ਆ। ਮੈਂ ਕਿਹਾ ਭੇਜ ਦਿਓ ਜੀ, ਬਾਹਰ ਭੇਜ ਦਿਓ। ਮੈਂ ਕਿਹਾ ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ ਗੇ। ਕਹਿੰਦਾ ਕੋਈ ਨਹੀਂ, ਕਹਿੰਦਾ ਤੂੰ ਥੋੜ੍ਹੇ ਥੋੜ੍ਹੇ ਪੈਸੇ ਦੇ ਦੀਂ। ਮੈਂ ਕਿੰਨੇ ਪੈਸੇ ਲੱਗਣਗੇ? ਕਹਿੰਦਾ 10 ਲੱਖ ਰੁਪਏ ਲੱਗਣਗੇ ਜੀ। ਮੈਂ 10 ਲੱਖ ਦੇ ਨਾਂ ਤੇ ਸੁਣ ਕੇ ਮੈਂ ਪਿੱਛੇ ਹਟ ਗਿਆ ਜੀ। ਫਿਰ ਉਹਨਾਂ ਦੇ ਨਾਲ ਉਹਨਾਂ ਨੇ ਮੇਰੇ ਨਾਲ ਗੱਲ ਕਰਾਈ, ਹਰਪ੍ਰੀਤ ਸੀਗਾ ਜੀ ਇੱਕ, ਇਹਨਾਂ ਦੀ ਇੱਕ ਘਰ ਵਾਲੀ ਹੈ, ਇਹ ਮੇਰੇ ਕੋਲ ਆਏ ਜੀ। ਇਹਨਾਂ ਨਾਲ ਮਾਤਾ ਨਾਲ ਗੱਲ ਕਰੀ, ਮਿੱਠੇ ਮਿੱਠੇ ਗੱਲਾਂ 'ਚ ਇਹਨਾਂ ਨੇ ਸਾਨੂੰ ਫਸਾ ਲਿਆ ਜੀ। ਕਹਿੰਦਾ ਤੁਸੀਂ ਐਂ ਕਰੋ, ਤੁਸੀਂ ਸਾਨੂੰ ਨਾ 5 ਕੁ ਲੱਖ ਰੁਪਇਆ ਦੇ ਦਿਓ ਤੇ ਬਾਕੀ ਕਹਿੰਦਾ ਤੁਹਾਡੇ ਪੈਸੇ ਉੱਥੇ ਕੱਟ ਲਾਂਗੇ। ਮੈਂ ਕਿਹਾ ਜੀ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਗੇ। ਉਹਨਾਂ ਨੇ ਸਾਨੂੰ ਚਲੋ ਕਰ ਕੁਰਾ ਕੇ ਜੀ, ਮੈਂ ਜਿਵੇਂ ਵੀ ਕਰੇ, ਮੈਂ ਵਿਆਜ ਤੋਂ ਚੱਕੇ, ਕਿਸੇ ਤੋਂ ਫੜੇ ਜੀ, ਮੈਂ ਜੀ ਉਹਨਾਂ ਨੂੰ 5 ਲੱਖ ਰੁਪਇਆ ਮੈਂ ਉਹਨਾਂ ਨੂੰ ਦੇ ਦਿੱਤਾ ਜੀ। ਉਹ ਕਹਿਣ ਲੱਗੇ ਜੀ, ਕਹਿੰਦੇ ਤੁਹਾਡੇ ਨਾਲ ਅਗਲੇ ਮਹੀਨੇ, ਕਹਿੰਦੇ ਤੁਸੀਂ ਬੰਦੇ ਤਿਆਰ ਕਰ ਲਓ ਹੋਰ, ਛੇ ਬੰਦੇ ਹੋਰ ਤਿਆਰ ਕਰ ਲਓ। ਮੈਂ ਛੇ ਬੰਦੇ ਹੋਰ ਤਿਆਰ ਕਰ ਲਏ ਜੀ। ਉਹਨਾਂ ਦੇ ਨਾਲ ਵੀ ਸਾਰਿਆਂ ਨੂੰ ਰਲ ਮਿਲਾ ਕੇ ਜੀ ਮੈਂ ਚਲੋ ਪੈਸੇ ਉਹਨਾਂ ਨੂੰ ਦੇ ਚੁੱਕਿਆ ਜੀ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭੇਜੋਗੇ ਕਦੋਂ ਜੀ? ਕਹਿੰਦਾ ਬਸ ਤੁਹਾਨੂੰ ਅਗਲੇ ਮਹੀਨੇ, 10ਵੇਂ ਮਹੀਨੇ, 11ਵੇਂ ਮਹੀਨੇ ਭੇਜ ਦਿਆਂਗੇ ਜੀ। ਅਜੇ 11ਵਾਂ ਮਹੀਨਾ ਵੀ ਆ ਗਿਆ ਜੀ, ਉਹਨਾਂ ਨੂੰ ਫੋਨ ਫਾਨ ਕਰਦੇ ਰਹੇ ਜੀ, ਕੁਛ ਨਹੀਂ ਆਈ ਗਈ ਹੋਈ ਜੀ। ਫਿਰ ਮੈਂ ਉਹਨਾਂ ਨਾਲ ਗੱਲ ਕਰੀ ਆਪਣੇ ਅਮਰਜੀਤ ਨਾਲ ਦੇ ਮੁੰਡੇ ਸਣੀ ਨਾਲ। ਕਹਿੰਦਾ ਨਹੀਂ, ਕਹਿੰਦਾ ਭੂਆ ਦੇ ਮੁੰਡੇ ਨੇ ਵੀ ਜਾਣਾ, ਕਹਿੰਦਾ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਨਾਲ ਲੈ ਕੇ ਜਾਣਗੇ ਜੀ। ਅੱਜ ਇੰਨੀਆਂ ਗੱਲਾਂ ਹੋਈਆਂ, ਸਾਡੇ ਨਾਲ ਤਾਂ ਠੱਗੀ ਹੋਈ ਹੈ, ਬਹੁਤ ਬੜੀ ਠੱਗੀ ਹੋਈ ਹੈ ਜੀ ਮਹਾਰਾਜ।
ਤੁਸੀਂ ਕਿੰਨੇ ਪੜ੍ਹੇ ਲਿਖੇ ਹੋ?
ਅਸੀਂ ਪੜ੍ਹੇ ਲਿਖੇ ਹੁੰਦੇ ਫਿਰ ਤਾਂ ਅਸੀਂ ਠੱਗੇ ਹੀ ਨਾ ਜਾਂਦੇ। ਮੈਂ ਅੱਠ ਪੜ੍ਹੇ।
ਕਿਹੜੇ ਦੇਸ਼ ਦੀ ਗੱਲ ਕਰ ਰਹੇ ਸੀ ਤੁਹਾਨੂੰ ਭੇਜਣ ਦੀ?
ਇਹ ਆ ਜਰਮਨ ਜੀ।
ਭਾਜੀ, ਤੁਸੀਂ ਇਹ ਨਹੀਂ ਸੋਚਿਆ ਕਿ ਮੈਂ ਪੜ੍ਹਿਆ ਲਿਖਿਆ ਨਹੀਂ, ਅਨਪੜ੍ਹ ਬੰਦਾ, ਮੈਂ ਜਰਮਨ ਕਿਵੇਂ ਜਾ ਸਕਦਾ? ਲੋਕ ਤਾਂ ਆਈਲੈਟਸ ਕਰ ਰਹੇ ਨੇ, ਵੱਡੇ ਵੱਡੇ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ ਵੀਜ਼ਾ ਨਹੀਂ ਮਿਲ ਰਿਹਾ। ਤੁਸੀਂ ਇਸ ਤਰੀਕੇ ਦੇ ਠੱਗਾਂ ਦੀ ਗੱਲਾਂ 'ਚ ਆ ਗਏ।
ਠੱਗਾਂ ਜੀ ਨਹੀਂ, ਮੈਂ ਉਹਨਾਂ ਨੂੰ ਪਹਿਲੇ ਕਹਿ ਚੁੱਕਿਆ ਸੀ ਕਿ ਮੈਂ ਜਰਮਨ ਦਾ ਤਾਂ ਕੋਈ ਜਾ ਨਹੀਂ ਸਕਦਾ ਜੀ। ਮੈਂ ਕਿਹਾ ਜਰਮਨ ਦਾ ਤੁਸੀਂ ਵੀਜ਼ਾ ਕਿਵੇਂ ਲਾਉਂਦੇ ਹੋ? ਕਹਿੰਦਾ ਸਾਡਾ ਆਪ ਦਾ ਫਾਰਮ ਆ ਉੱਥੇ, ਸਾਡਾ ਆਪ ਦਾ ਬਿਜ਼ਨਸ ਆ। ਮੈਂ ਕਿਹਾ ਤੁਹਾਡਾ ਬਿਜ਼ਨਸ ਇਹੋ ਜਿਹਾ ਕੀ ਬਿਜ਼ਨਸ ਹੋਇਆ ਜਿਹੜਾ ਤੁਸੀਂ ਸਾਨੂੰ ਬਾਹਰ ਲੈ ਕੇ ਚੱਲੇ ਹੋ? ਮੈਂ ਕਿਹਾ 15-15, 20-20 ਲੱਖ ਰੁਪਇਆ ਬੰਦਾ ਜਰਮਨੀ ਦਾ ਲਾਉਂਦਾ, ਮੈਂ ਤੁਸੀਂ 10 ਲੱਖ ਦੇ ਲੈ ਕੇ ਜਾ ਰਹੇ ਹੋ। ਕਹਿੰਦਾ ਨਹੀਂ ਜੀ, ਕਹਿੰਦਾ ਉੱਥੇ ਆਪਣਾ ਕੰਮ ਆ, ਕਹਿੰਦਾ ਤੁਹਾਡੇ ਤੋਂ ਅਸੀਂ 10 ਲੱਖ ਲਵਾਂਗੇ, ਤੁਸੀਂ ਗਰੀਬ ਪਰਿਵਾਰ ਹੋ, ਕਹਿੰਦਾ ਤੇਰੀ ਅਸੀਂ ਗਰੀਬੀ ਚੱਕ ਦਿਆਂਗੇ। ਗਰੀਬੀ ਦਾ ਕੀ ਚੱਕੇ, ਉਹਨਾਂ ਦਾ ਸਾਡਾ ਸਾਰਾ ਕੁਝ ਹੀ ਚੱਕ ਲਿਆ ਜੀ। ਅਸੀਂ ਤਾਂ ਬਹੁਤ ਪਰੇਸ਼ਾਨ ਆ ਜੀ। ਇਹ ਗੱਲ ਸੁਣ ਕੇ ਮੈਂ ਪੁਰੀ ਸਾਹਿਬ, ਚੇਅਰਮੈਨ ਸਾਹਿਬ ਕੋਲ ਆਇਆ ਜੀ।
ਪਰ ਤੁਹਾਨੂੰ ਕਿਵੇਂ ਪਤਾ ਲੱਗਿਆ ਤੁਸੀਂ ਠੱਗੇ ਗਏ ਹੁਣ ਕਿ ਇਹਨਾਂ ਦੇ ਝਾਂਸੇ 'ਚ ਆ ਕੇ?
ਉਹਨਾਂ ਜੀ ਜਦੋਂ ਸਾਨੂੰ ਲਾਰਾ ਲਾਉਣ ਲੱਗ ਗਏ ਜੀ ਬਈ ਅੱਜ 10ਵੇਂ ਮਹੀਨੇ 'ਚ ਭੇਜਾਂਗੇ, 11ਵੇਂ ਮਹੀਨੇ 'ਚ ਭੇਜਾਂਗੇ, ਫਿਰ ਉਹ ਜੀ ਅਸੀਂ ਚੁੱਪ ਕਰਕੇ ਬਹਿ ਗਏ ਜੀ। ਫਿਰ ਉਹਨਾਂ ਦਾ ਮੇਰੇ ਕੋਲ ਫੋਨ ਆਇਆ ਜੀ ਹਰਪ੍ਰੀਤ ਦਾ, ਕਹਿੰਦਾ ਇੱਦਾਂ।
ਇਹ ਜਿਹੜੇ ਦੋਨੇ ਆਪਣੇ ਆਪ ਨੂੰ ਪਤੀ ਪਤਨੀ ਦੱਸਦੇ ਨੇ, ਤੇ ਉਹਨਾਂ ਦੀ ਫੋਟੋਆਂ ਤੇ ਉਹਨਾਂ ਦਾ ਕੀ ਨਾਮ ਦੱਸਦੇ ਸੀ ਆਪਣਾ ਇਹ?
ਇਹ ਹਰਪ੍ਰੀਤ ਹੈ ਜੀ ਇਹਦਾ ਨਾਂ ਜੀ ਮੁੰਡੇ ਦਾ ਜੀ।
ਅੱਛਾ ਜੀ।
ਤੇ ਉਹਦੀ ਘਰ ਵਾਲੀ ਦਾ ਕੀ ਨਾਂ ਸੀਗਾ? ਰਮਨਦੀਪ ਜੀ। ਇਹ ਕਹਿਣ ਲੱਗੇ, ਕਹਿੰਦਾ ਅਸੀਂ ਲੈ ਕੇ ਜਾਵਾਂਗੇ ਬਾਹਰ ਜੀ। ਇਹ ਮੈਨੂੰ 11ਵੇਂ ਮਹੀਨੇ 'ਚ ਇਹਨਾਂ ਦਾ ਫੋਨ ਆਇਆ ਜੀ, ਕਹਿੰਦਾ ਸਾਡੇ ਕੋਲ ਨਾ ਐਕਸੀਡੈਂਟ ਹੋ ਗਿਆ ਤੇ ਮੇਰੇ ਕੋਲ ਬੰਦਾ ਮਰ ਗਿਆ, ਕਹਿੰਦਾ ਮੈਂ ਹੈਗਾ ਇਸ ਟਾਈਮ ਬਾਹਰ ਫਰਾਰ ਆ ਮੈਂ, ਕਹਿੰਦਾ ਮੈਂ ਹਜੇ ਆ ਨਹੀਂ ਸਕਦਾ, ਕਹਿੰਦਾ ਤੁਸੀਂ ਟਿਕ ਕੇ ਬਹਿ ਜਾਓ, ਤੁਸੀਂ ਆਪਣਾ ਕੰਮ ਕਰੋ। ਅਸੀਂ ਆਪਣਾ ਕੰਮ ਕਰਨ ਲੱਗ ਗਏ ਜੀ। ਫਿਰ ਮੈਂ ਉਹਨਾਂ ਸਣੀ ਨਾਲ ਗੱਲ ਕਰੀ, ਮੈਂ ਸਣੀ ਭਾਜੀ ਇੱਦਾਂ ਇੱਦਾਂ ਗੱਲ ਆ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਅਸੀਂ ਬੈਠੇ ਹਾਂ, ਕਹਿੰਦਾ ਤੂੰ ਟੈਨਸ਼ਨ ਨਾ ਲੈ। ਮੈਂ ਕਿਹਾ ਮੈਂ ਟੈਨਸ਼ਨ ਲੈਣੀ, ਮੈਂ ਪੈਸੇ ਮੈਂ ਵਿਆਜ ਤੋਂ ਚੱਕ ਕੇ ਫੜਾਏ।
ਬੇਫਿਕਰ ਕਹਿਣ ਵਾਲਾ ਸਨੀ ਕਿੱਥੇ ਅੱਜ ਕੱਲ੍ਹ ਫਿਰ?
ਸਣੀ ਅੱਜ ਕੱਲ੍ਹ ਦੁਬਈ 'ਚ ਹੈ ਜੀ, ਆਏ ਸੀਗਾ ਜੀ ਹੁਣ।
ਵਿਦੇਸ਼ ਭੇਜਣੇ ਤੁਹਾਨੂੰ, ਪਰ ਪਹੁੰਚ ਗਿਆ ਸਨੀ ਦੁਬਈ।
ਉਹਦਾ ਜੀ ਉੱਥੇ ਹੀ ਰਹਿੰਦਾ ਜੀ, ਆਪਣਾ ਸਾਲ 'ਚ ਦੋ ਵਾਰ ਗੇੜੇ ਮਾਰਦਾ ਜੀ, 2 ਮਹੀਨੇ ਆਉਂਦਾ ਜੀ ਇੱਥੇ ਤੇ ਆ ਕੇ ਫਿਰ 2 ਮਹੀਨੇ ਬਾਅਦ ਚੱਲ ਜਾਂਦਾ ਜੀ। ਫਿਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰੀ, ਉਹ ਕਹਿੰਦੇ ਨਹੀਂ, ਕਹਿੰਦਾ ਤੁਸੀਂ ਟੈਨਸ਼ਨ ਨਾ ਲਓ, ਕਹਿੰਦਾ ਅਸੀਂ ਬਾਹਰ ਭੇਜਾਂਗੇ।
ਵਿਦੇਸ਼ਾਂ ਦੀਆਂ ਸੁਪਨੇ ਜੇ ਆਉਣ ਲੱਗ ਗਏ ਸੀ ਜਹਾਜ਼ 'ਚ ਬੈਠਣ ਤੁਹਾਨੂੰ?
ਸੁਪਨੇ ਮਹਾਰਾਜ, ਮਨ ਇਹ ਉੱਡੂ ਉੱਡੂ ਕਰਦਾ ਸੀ ਕਿ ਵੀ ਜਹਾਜ਼ ਤੇ ਝੂਟੇ ਲਵਾਂਗੇ ਜੀ, ਬਈ ਆਪਣਾ ਅੱਛਾ ਖਾਵਾਂਗੇ, ਅੱਛੇ ਕਮਾਵਾਂਗੇ ਜੀ। ਜਿਹੜਾ ਗਰੀਬ ਬੰਦਾ ਹੁੰਦਾ, ਜਿਹਨੇ ਨਹੀਂ ਪੈਸਾ ਦੇਖਿਆ, ਉਹਨਾਂ ਦਾ ਜੀ ਲਾਲਚ ਆਉਂਦਾ ਹੀ ਹੈ ਮਹਾਰਾਜ।
ਕਿਵੇਂ ਕਮਾਇਆ ਸੀ ਤੁਸੀਂ ਪੈਸਾ ਇਹ ਸਾਰਾ 5 ਲੱਖ ਰੁਪਇਆ?
ਹੁਣ ਤਾਂ ਸਾਨੂੰ ਹੀ ਪਤਾ ਜੀ, ਰਾਤ ਨੂੰ 12-12, 1-1 ਵਜੇ ਉੱਠ ਕੇ ਭੱਠੇ ਤੇ ਜਾਣਾ ਜੀ, ਰਾਤ ਨੂੰ ਇੱਟਾਂ ਭਰਨੀਆਂ ਜੀ, ਇੱਟਾਂ ਭਰ ਕੇ ਫਿਰ ਦੁਪਹਿਰ ਤੇ ਗਰਮੀ, ਸਾਨੂੰ ਹੀ ਪਤਾ ਜਿਵੇਂ ਪੈਸਾ ਕਮਾਇਆ ਜੀ ਮਿਹਨਤ ਦਾ ਜੀ।
ਇਹਨਾਂ ਦਾ ਹੋਰ ਹੀ ਪਤਾ ਲੱਗਿਆ ਕਿਤੇ ਹੋਰ ਪਾਸੇ ਠੱਗੀ ਮਾਰੀ ਹੋਵੇ?
ਹੋਰ ਵੀ ਠੱਗੀ ਹੋਈ ਹੈ ਜੀ ਨਾ, ਚਮਕੌਰ ਸਾਹਿਬ ਹੋਈ ਹੈ ਜੀ, ਤੇ ਹੋਰ ਭਾਈ
ਆਹ ਭਾਦਸੋਂ ਆਪਣੇ ਮੋਰਿੰਡਾ।
ਮੋਰਿੰਡਾ, ਇਹਨਾਂ ਨਾਲ ਵੀ ਹੋਈ ਹੈ, 60 ਲੱਖ ਦੀ ਠੱਗੀ ਹੋਈ ਹੈ ਜੀ ਸਾਡੇ ਤੋਂ ਇਲਾਵਾ ਜੀ।
ਅੱਛਾ ਜੀ।
ਹਾਂਜੀ, ਹੁਣ ਅਸੀਂ ਵੀ ਤਾਂ ਹੀ ਉਹ ਕਦਮ ਚੱਕਿਆ ਜੀ, ਜਦੋਂ ਉਹਨਾਂ ਦਾ ਦੇਖਿਆ ਜੀ ਮੇਰਾ ਆਪਣਾ ਵੀਡੀਓ ਵਾਇਰਲ ਹੋਈ ਹੈ ਜੀ, ਵੀਡੀਓ ਵਾਇਰਲ ਹੋਈ ਹੈ ਤਾਂ ਸਾਨੂੰ ਪਤਾ ਲੱਗਿਆ। ਫਿਰ ਅਸੀਂ ਉਹਨਾਂ ਸਣੀ ਨੂੰ ਕਿਹਾ ਜਾ ਕੇ ਜੀ, ਸਣੀ ਤਾਂ ਕਹਿੰਦਾ ਮੈਂ ਤਾਂ ਬਾਹਰ ਚੱਲ ਗਿਆ, ਕਹਿੰਦਾ ਮੰਮੀ ਹੈਗੀ ਹੈ ਜੀ। ਫਿਰ ਉਹਨਾਂ ਦੇ ਮੰਮੀ ਨਾਲ ਮੈਂ ਗੱਲ ਕਰੀ, ਮੈਂ ਕਿਹਾ ਮੈਂ ਤਾਂ ਜੀ ਚੇਅਰਮੈਨ ਕੋਲ ਚੱਲਿਆ ਜੀ ਆਪਣਾ, ਮੈਂ ਤਾਂ ਉਹਨਾਂ ਦੇ ਕੋਲ ਹੀ ਪਲਿਆ ਪਲੋਸਿਆ, ਮੈਂ ਤਾਂ ਉਹਨਾਂ ਦੇ ਲੜ ਲੱਗਣਾ।
ਕਿਹਦਾ ਕਿਹਦਾ ਨਾਮ ਲਿਖਾਇਆ ਹੁਣ ਸ਼ਿਕਾਇਤ ਤੁਸੀਂ?
ਸ਼ਿਕਾਇਤ ਜੀ ਇੱਕ ਹਰਪ੍ਰੀਤ ਹੈ ਜੀ, ਇੱਕ ਇਹਨਾਂ ਦੇ ਘਰ ਤੋਂ ਹੈ ਜੀ, ਤੇ ਨੰਬਰ ਦੂਜਾ ਸਭ ਤੋਂ ਜ਼ਿਆਦਾ ਜ਼ਿੰਮੇਦਾਰ ਸਣੀ ਹੈ ਜੀ ਸਾਡਾ, ਸਣੀ ਤੇ ਉਹਦੀ ਵਾਈਫ ਜੀ, ਤੇ ਅਮਰਜੀਤ ਹੈਗਾ ਉਹਨਾਂ ਦਾ ਸਨ ਆਫ।
ਸਨੀ ਕਿੱਥੋਂ ਦਾ ਰਹਿਣ ਵਾਲਾ?
ਸਣੀ ਸਲਾਮਤਪੁਰ ਪਿੰਡ ਹੈ ਜੀ।
ਸਲਾਮਤਪੁਰ।
ਹਾਂਜੀ, ਇਹਨਾਂ ਦਾ ਜਿਹੜਾ ਡੈਡੀ ਅਮਰਜੀਤ ਜੀ, ਉਹ ਸਾਡੇ ਨਾਲ ਸਹਿਮਤ ਹੈ ਜੀ। ਉਹਨਾਂ ਦੀ ਉਹ ਇੱਕ ਉਹਦਾ ਬੇਟਾ ਜੀ, ਹੋਰ ਕੀ ਨਾਂ ਉਹਦੇ ਬੇਟੇ ਦਾ?
ਦੋ ਹੀ ਮੁੰਡੇ ਉਹਨਾਂ ਦੇ।
ਹਾਂ ਜੀ, ਉਹ ਜਿਹੜਾ ਛੋਟਾ ਮੁੰਡਾ ਜੀ ਉਹ ਵੀ ਸਹੀ ਹੈ ਜੀ, ਤੇ ਉਹਦਾ ਡੈਡੀ ਹੈ ਉਹ ਵੀ ਸਾਡੇ ਨਾਲ ਸਹਿਮਤ ਹੈ ਜੀ। ਕਹਿੰਦੇ ਤੁਸੀਂ ਕਾਰਵਾਈ ਕਰਨੀ ਆ ਤੇ ਉਹਦੀ ਮੰਮੀ ਦੇ ਜੀ, ਸਣੀ ਦੀ ਮੰਮੀ ਦੇ, ਸਣੀ ਦੀ ਘਰ ਵਾਲੀ ਦੇ ਜੀ, ਸਣੀ ਦੇ ਜੀ, ਇਹਨਾਂ ਤਿੰਨਾਂ ਤੇ ਕਾਰਵਾਈ ਕਰਵਾਉਣੀ ਜੀ ਮੈਂ।
ਠੀਕ ਹੈ, ਤੇ ਰਵਿੰਦਪੁਰੀ ਜਿਹੜੇ ਹੱਥਾਂ 'ਚ ਕਾਗਜ਼ ਫੜ ਕੇ ਖੜੇ ਨੇ, ਤਾਂ ਇਹਨਾਂ ਨੇ ਸਾਥ ਦਿੱਤਾ ਹੈ। ਪੁਰੀ ਸਾਹਿਬ, ਭੋਲੇ ਭਾਲੇ ਲੋਕਾਂ ਨੂੰ ਠੱਗਣ ਦਾ ਮਾਮਲਾ ਲਗਾਤਾਰ ਵੱਧ ਰਿਹਾ ਹੈ। ਬੰਟੀ ਬਬਲੀ ਦੀ ਜੋੜੀ ਲਗਾਤਾਰ ਪੰਜਾਬ ਦੇ ਵਿੱਚ ਲੋਕਾਂ ਨੂੰ ਠੱਗ ਰਹੀ ਹੈ। ਦੱਸਿਆ ਇੱਕ ਮਾਮਲਾ ਨਹੀਂ, ਮੋਰਿੰਡਾ, ਚਮਕੌਰ ਸਾਹਿਬ, ਹੋਰ ਪਾਸੇ ਵੀ ਜਿਹੜੇ ਮਾਮਲੇ ਆਣੇ ਸ਼ੁਰੂ ਹੋ ਗਏ ਨੇ, 60-70 ਲੱਖ ਰੁਪਏ ਠੱਗੀ ਕਰਕੇ ਚਲੇ ਗਏ। ਇਸ ਤਰੀਕੇ ਦੇ ਲੋਕਾਂ ਨੂੰ ਕਿਵੇਂ ਇਹ ਝਾਂਸੇ 'ਚ ਲੈ ਲੈਂਦੇ ਲੋਕ?
ਬਿਲਕੁਲ ਤੁਹਾਡੀ ਗੱਲ ਠੀਕ ਹੈ, ਲੱਖਾਂ ਲੋਕੀ ਠੱਗ ਹੋ ਰਹੇ ਹੈ। ਕੋਈ ਸਾਈਬਰ ਦੀ ਠੱਗੀ ਦਾ ਸ਼ਿਕਾਰ ਹੈ, ਕੋਈ ਬਾਹਰ ਜਾਣ ਦੇ ਚੱਕਰ 'ਚ ਇਮੀਗ੍ਰੇਸ਼ਨ, ਜਿੰਨੇ ਵੀ ਇਹ ਇੱਥੇ ਖੋਲ੍ਹੀ ਬੈਠੇ ਆ, ਮੋਸਟਲੀ ਸਭ ਇਹ ਲੋਕਾਂ ਨੂੰ ਬੜੇ ਪੱਧਰ 'ਤੇ ਬਹੁਤ ਦੇਰ ਤੋਂ ਠੱਗ ਰਹੇ ਆ। ਰੋਜ਼ ਤੁਸੀਂ ਵੀ ਚਾਨਣਾ ਪਾਉਂਦੇ ਆ, ਮੇਰੇ ਖਿਆਲ ਮੀਡੀਆ ਦਾ ਬੜਾ ਉਹ ਹੈ ਇਹਦੇ 'ਚ। ਪਰ ਕਿਤੇ ਨਾ ਕਿਤੇ ਮੈਂ ਕਹੂੰਗਾ ਵੀ ਐਸੇ ਭੋਲੇ, ਰਾਜੂ ਹੈ ਵਿਚਾਰਾ, ਇਹ ਭੋਲਾ ਬੰਦਾ ਹੈ ਔਰ ਮਿਹਨਤੀ ਬੰਦਾ ਹੈ ਕਿ ਤੇਰਾ ਭੱਠੇ 'ਤੇ ਇਹ ਰੇਹੜਾ ਚਲਾ ਕੇ ਗੁਜ਼ਾਰਾ ਕਰ ਰਿਹਾ, ਭਾਂਡੇ ਵੇਚ ਕੇ, ਤੇ ਕਿਤੇ ਨਾ ਕਿਤੇ ਇਹਨੂੰ ਝਾਂਸੇ 'ਚ ਲਿਆ ਵੀ ਤੈਨੂੰ ਜਰਮਨ ਭੇਜਾਂਗੇ, ਲੱਖਾਂ ਰੁਪਇਆ ਤਨਖਾਹ, ਤੇਰੇ ਪਰਿਵਾਰ ਦੀ ਖੁਸ਼ਕੀ ਚੱਕ ਹੋ ਜਾਏਗੀ, ਤੇਰੇ ਯਾਰਾਂ ਮਿੱਤਰਾਂ ਨੂੰ ਵੀ ਲੈ ਜਾਂਗੇ, ਸਾਡੇ ਹੋਰ ਵੀ ਜਾ ਰਹੇ। ਉਹ ਇਹ ਮੇਨ ਜਿਹੜਾ ਕੀ ਹੈ, ਉਹ ਸੰਨੀ ਮੁੰਡਾ ਜਿਹੜਾ ਇੱਥੋਂ ਸਲਾਮਤਪੁਰ ਤੋਂ ਹੈ ਔਰ ਉਹਦੀ ਵਾਈਫ, ਇਹਨਾਂ ਨੇ ਕਿਹਾ ਵੀ ਸਾਡਾ ਰਿਸ਼ਤੇ 'ਚ ਉਹ ਲੱਗਦਾ ਹੈ ਜਿਹੜਾ ਹਰਪ੍ਰੀਤ ਸੈਣੀ ਹੈ, ਨਾਲ ਇਹਦੀ ਕੀ ਨਾਂ ਦਾ ਵਾਈਫ ਦਾ, ਰਮਨ ਲੌਂਗਰੀਆ ਪਿੰਡ ਆ ਮਾਛੀਵਾੜੇ ਕੋਲ, ਜਿਹਦਾ ਆਧਾਰ ਕਾਰਡ ਔਰ ਸਬੂਤ ਇਹਨਾਂ ਨੇ ਮੈਨੂੰ ਦਿਖਾਏ ਆ, ਦੇ ਆ। ਤਾਂ 50-50 ਹਜ਼ਾਰ ਕਰਕੇ ਇੱਦਾਂ ਇਹਨਾਂ ਤੋਂ ਲੈ ਗਏ ਕਈ ਪੈਸੇ। ਟੋਟਲ ਦੱਸਿਆ ਵੀ 5 ਲੱਖ ਹੈ, ਡਿਟੇਲ ਜੋ ਇਹਨਾਂ ਕੋਲ ਹੈਗੀ। ਤੇ ਉਹ ਫਿਰ ਬੜਾ ਦੁੱਖ ਜਿਹਾ ਹੋਇਆ, ਇਹਨੇ ਹੁਣ ਦੱਸਿਆ। ਜੇ ਕਿਤੇ ਪਹਿਲਾਂ ਹੀ ਮੈਨੂੰ ਮਿਲਦਾ, ਇਹ ਬਹੁਤ ਦੇਰ ਬਾਅਦ ਮਿਲਿਆ ਇਹ।
ਉਹ ਐਦਾਂ ਦੇ ਬੰਦੇ ਜਿਹੜੇ ਵਿਚਾਰੇ ਠੱਗੇ ਜਾਂਦੇ ਆ, ਮਿਲਦੇ ਨਹੀਂ ਪਹਿਲਾਂ। ਪਹਿਲਾਂ ਉਹਨਾਂ ਨੂੰ ਝਾਂਸੀ ਇਹ ਦਿੰਦੇ ਆ ਕਿ ਭਾਈ ਦੱਸੀ ਨਾ ਕਿਸੇ ਨੂੰ, ਕਿਤੇ ਤੁਹਾਡਾ ਵੀਜ਼ਾ ਰੁਕਵਾ ਦੇ ਬੰਦਾ।
ਅਵੇਅਰ ਨਹੀਂ ਹੁੰਦੇ। ਬਸ ਉਹ ਬਸ ਸ਼ਰੀਫ ਬੰਦਾ ਹੈ, ਗਰੀਬ ਬੰਦੇ ਨੂੰ ਹੁੰਦਾ ਵੀ ਮੇਰਾ ਪਤਾ ਨਹੀਂ ਕੀ ਰਾਤੋਂ ਰਾਤ ਜਹਾਜ਼ ਚੜ੍ਹਾ ਕੇ ਮੈਨੂੰ, ਇਹ ਤਾਂ ਦੂਜਾ ਜਹਾਜ਼ ਚੜ੍ਹਾਤਾ।
ਹਾਂ,
ਬੰਟੀ ਬਬਲੀ ਦੀ ਇਹ ਲੱਖਾਂ ਸਟੋਰੀਆਂ, ਲੋਕਾਂ ਨੂੰ ਭੋਲੇ ਭਾਲਿਆਂ ਨੂੰ ਕਿਸ ਤਰ੍ਹਾਂ ਉਹਦੇ 'ਚ ਲੈਣਾ ਝਾਂਸੇ 'ਚ, ਫਿਰ ਠੱਗਣਾ। ਤੇ ਕਾਫੀ ਲੋਕ ਠੱਗੇ ਹੋਏ ਆ। ਮੇਰਾ ਖਿਆਲ ਹੈ ਵੀ ਸੁਣਨ 'ਚ ਆਇਆ ਵੀ ਕਈ ਕਰੋੜ ਦਾ ਇਹਨਾਂ ਨੇ ਨੈਟਵਰਕ ਚਲਾਇਆ।
ਹੁਣ ਤੁਸੀਂ ਕਿੱਥੇ ਇਹਨਾਂ ਦੀ ਸ਼ਿਕਾਇਤ ਦਰਜ ਕਿੱਥੇ ਕਰਵਾਈ ਹੈ?
ਸੀ ਦੇਖੋ, DGP ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਔਰ SSP ਸਾਹਿਬ ਮੋਹਾਲੀ, DSP 2 Mullanpur, SHO Mullanpur ਔਰ ਹੋਰ ਵੀ ਜਿੱਥੇ ਤੱਕ ਹੋ ਸਕਦਾ ਪਹੁੰਚ ਕਰ ਰਿਹਾ, ਮੈਂ ਇਹਨਾਂ ਨਾਲ ਹੈ। ਤੇ ਮੈਨੂੰ ਵੀ ਪਰੇਸ਼ਾਨੀ ਹੋਈ ਵੀ ਵਿਚਾਰੇ ਇਹਦੇ ਨਾਲ ਐਡੀ ਠੱਗੀ ਹੋਈ ਹੈ, ਮਿਹਨਤੀ ਬੰਦਾ। ਤਾਂ ਕਿਤੇ ਨਾ ਕਿਤੇ ਜਿਹੜਾ ਹੈ ਇਹਨਾਂ ਲੋਕਾਂ ਨੂੰ, ਐਸੇ ਸਾਈਬਰ ਠੱਗਾਂ ਨੂੰ ਹੈ ਜਿਹੜੇ ਲੋਕਾਂ ਨੂੰ ਭੋਲੇ ਭਾਲੇ ਉਹਨਾਂ 'ਚ ਫਸਾ ਰਹੇ, ਇਹਨਾਂ 'ਤੇ ਸਖਤ ਐਕਸ਼ਨ ਹੋਵੇ ਸਰਕਾਰ ਜੇ ਚਾਹੇ।
ਠੀਕ ਹੈ ਰਾਜੂ, ਕੌਣ ਹੈ ਤੁਹਾਡੇ ਪਰਿਵਾਰ 'ਚ, ਕੌਣ ਹੈ ਵੈਸੇ ਪਿੱਛੇ ਹੋਰ?
ਪਿੱਛੇ ਜੀ ਇੱਕ ਛੋਟਾ ਭਰਾ ਜੀ, ਇਹ ਮੇਰਾ ਭਰਾ ਹੈ ਜੀ, ਮਕੈਨਿਕ ਦਾ ਕੰਮ ਕਰਦਾ ਜੀ। ਇੱਕ ਮੇਰੇ ਚਾਰ ਬੱਚੇ ਆ ਜੀ ਤੇ ਮੰਮੀ ਡੈਡੀ ਵੀ ਹੈਗੇ ਆ ਜੀ।
ਫਿਰ ਗੁਜ਼ਾਰਾ ਭੱਠੇ ਰੇੜੇ ਤੇ ਲਾ ਕੇ ਕਰਦੇ?
ਹਾਂਜੀ, ਭੱਠੇ ਦੇ ਕਰੀ ਜਾਂਦੇ ਜੀ, ਬਾਕੀ ਡੈਡੀ ਹੁਣੀ ਭਾਂਡੇ ਬਣਾਉਂਦੇ ਮਿੱਟੀ ਦੇ।
ਕਿਆ ਕਹਿੰਦੇ ਜੀ, ਗਰੀਬੀ ਚੱਕ ਦਾਂਗੇ ਤੁਹਾਡੀ ਫਿਰ?
ਕਹਿੰਦੇ ਗਰੀਬੀ ਚੱਕ ਦਾਂਗੇ, ਯਾਦ ਕਰੋਗੇ ਜੀ। ਬਈ ਮੈਂ ਕਿਹਾ ਜੀ ਐਨ ਸਵਾਰ ਕੇ ਯਾਦ ਕਰਾਇਆ ਜੀ।
ਯਾਦ ਕਰਾਤਾ ਵੀ ਤੁਹਾਨੂੰ?
ਹਾਂ ਜੀ, ਇਹ ਹੋਰ ਲੋਕਾਂ ਨੂੰ
ਹੋਰ ਲੋਕਾਂ ਨੂੰ ਕੀ ਕਹੋਗੇ ਜਿਹੜੇ ਰਾਤੋਂ ਰਾਤ ਅਮਰੀਕਾ, ਕੈਨੇਡਾ, ਜਰਮਨੀ ਤੋਂ ਤੁਸੀਂ ਜਾਣ ਲੱਗੇ ਸੀ, ਕਿ ਸੁਪਨੇ ਲੈ ਰਹੇ ਨੇ ਕਿ ਹਾਂ ਪਤਾ ਨਹੀਂ ਮੈਂ ਬਿਨਾਂ ਪੜ੍ਹੇ ਲਿਖੇ ਤੋਂ, ਬਿਨਾਂ ਆਈਲੈਟਸ ਤੋਂ, ਬਿਨਾਂ ਕੋਈ ਪੈਸੇ ਤੋਂ ਬਾਹਰ ਪਹੁੰਚ ਜਾ?
ਮੈਂ ਤਾਂ ਇਹੀ ਕਹਿੰਦਾ ਸਾਰਿਆਂ ਨੂੰ ਜੀ, ਬਚੋ ਜੀ, ਜਿੰਨਾ ਤੁਸੀਂ ਬਚ ਸਕਦੇ ਹੋ ਉਨਾ ਬਚੋ। ਜਿਹੜੇ ਅੱਜ ਕੱਲ੍ਹ ਬਾਹਰ ਭੇਜਣ ਦੇ ਨਾਂ 'ਤੇ ਪੈਸਾ ਠੱਗ ਰਹੇ, ਇਹ ਫਰੋਡ ਬੰਦੇ ਆ ਜੀ। ਜਿਹੜਾ ਬੰਦਾ ਇੰਨੇ ਇੰਨੇ ਕਹਿ ਕੇ ਵੀ ਪੈਸੇ ਲੈ ਲੈ ਕੇ ਵੀ ਬਾਹਰ ਕਹਿੰਦੇ ਬਾਹਰ ਭੇਜ ਦਿਆਂਗੇ, ਇਹ ਭੇਜ ਦਾਂਗੇ, ਮੇਰੇ ਹੱਥ ਜੋੜ ਕੇ ਸਾਨੂੰ ਕੋਈ ਰਿਕੁਐਸਟ ਆ ਬਈ ਨਾ ਜਾਓ ਬਾਹਰ, ਆਪਣੇ ਇੰਡੀਆ 'ਚ ਹੀ ਰਹੋ। ਇੰਡੀਆ 'ਚ ਆਪਣਾ ਸਾਰਾ ਕੁਛ ਹੈਗਾ ਜੀ। ਜਿਸ ਤਰ੍ਹਾਂ ਮੈਂ ਫਸਿਆ, ਮੈਂ ਕਹਿੰਦਾ ਵੀ ਹੋਰ ਕੋਈ ਬੰਦਾ ਨਾ ਫਸੇ ਤੇ ਜਿਹੜੇ ਜਿਹੜੇ ਬੰਦੇ ਫਰੋਡ ਹੈਗੇ ਇਹਨਾਂ ਤੋਂ ਬਚ ਕੇ ਰਹੋ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲਗਾਤਾਰ ਠੱਗੀਆਂ ਦੇ ਮਾਮਲੇ ਵਧ ਰਹੇ ਨੇ, ਸ਼ਰਮ ਆਉਣੀ ਚਾਹੀਦੀ ਹੈ ਇਸ ਜੋੜੀ ਨੂੰ ਜੋ ਕਿ ਆਪਣੇ ਆਪ ਨੂੰ ਪਤੀ ਪਤਨੀ ਦੱਸਦੇ ਨੇ। ਬਣਾਏ ਤਾਂ ਰੱਬ ਨੇ ਇਨਸਾਨ ਸੀ, ਪਰ ਇਹ ਸ਼ੈਤਾਨਾਂ ਵਾਲਾ, ਜਾਨਵਰਾਂ ਵਾਲਾ ਕੰਮ ਕਰਨ ਲੱਗੇ, ਕਿਉਂਕਿ ਇਹਨਾਂ ਦੀ ਮਿਹਨਤ ਦੇ ਪੈਸੇ ਨੇ ਉਹ ਨੋਚੇ ਨੇ, ਤਾਂ ਕਿੱਥੇ ਜਾਨ ਨਿਕਲੇਗੀ ਇੱਦਾਂ ਦੇ ਬੰਦਿਆਂ ਦੀ? ਕਿਉਂਕਿ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਹੁਣ ਇਸ ਬੰਟੀ ਬਬਲੀ ਦੀ ਫੋਟੋ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਅਗਰ ਤੁਹਾਡੇ ਵੀ ਨਜ਼ਦੀਕ ਇਹ ਦੋਨੋਂ ਰਹਿੰਦੇ ਨੇ ਤਾਂ ਇਹਦੀ ਇਤਲਾਹ ਪੁਲਿਸ ਨੂੰ ਜ਼ਰੂਰ ਦਿਓ, ਕਿਉਂਕਿ ਇਹਨਾਂ ਨੇ ਹੁਣ ਤੱਕ ਕਰੋੜ ਰੁਪਏ ਦੇ ਕਰੀਬ ਠੱਗੀ ਲੋਕਾਂ ਨਾਲ ਮਾਰ ਚੁੱਕੇ ਨੇ, ਜਿਸ ਤੋਂ ਬਾਅਦ ਵੱਖ-ਵੱਖ ਥਾਣੇ ਦੇ ਵਿੱਚ ਸ਼ਿਕਾਇਤਾਂ ਪਹੁੰਚ ਚੁੱਕੀਆਂ ਨੇ। 5 ਲੱਖ ਰੁਪਈਆ ਨਿਊ ਚੰਡੀਗੜ੍ਹ ਦੇ ਪਿੰਡ ਪੜੌਲ ਦੇ ਰਹਿਣ ਵਾਲੇ ਰਾਜੂ ਨੂੰ ਜਿਹੜਾ ਠੱਗ ਕੇ ਲੈ ਗਏ ਨੇ। ਰੇਹੜੇ ਚਲਾਉਣ ਦਾ ਕੰਮ ਕਰਦਾ ਸੀ, ਭੱਠੇ ਤੇ ਮਜ਼ਦੂਰੀ ਕਰਦਾ ਸੀ, ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਪਾਲਦਾ ਸੀ। ਇਸ ਤਰੀਕੇ ਦਾ ਝਾਂਸੇ ਦੇ ਵਿੱਚ ਲਿਆ ਕਿ ਰਾਤੋਂ ਰਾਤ ਰਾਜੂ ਨੂੰ ਵੀ ਸੁਪਨੇ ਆਉਣ ਲੱਗ ਗਏ ਕਿ ਮੈਂ ਹੁਣ ਜਹਾਜ਼ ਚੜ੍ਹ ਗਿਆ, ਬਸ ਜਰਮਨੀ ਗੋਰਿਆਂ ਦੇ ਨਾਲ ਘੁੰਮਾਂਗਾ, ਗੋਰੀਆਂ ਦੇ ਨਾਲ ਘੁੰਮ ਕੇ ਕੰਮ ਕਰਾਂਗਾ। ਪਰ ਦੱਸਿਆ ਜਾ ਰਿਹਾ ਕਿ ਗਰੀਬੀ ਦਾ ਕੀ ਚੱਕਣੀ ਸੀ, ਇਹਨਾਂ ਦੇ 5 ਲੱਖ ਰੁਪਏ ਹੀ ਉਡਾ ਕੇ ਲੈ ਗਏ। ਤਾਂ ਇਸ ਤਰੀਕੇ ਦੇ ਗਰੋਹਾਂ ਤੋਂ ਬਚਣ ਦੀ ਲੋੜ ਹੈ। ਬਾਰ-ਬਾਰ ਅਪੀਲ ਕਰਦੇ ਹਾਂ ਕਿ ਤੁਸੀਂ ਕਿਸੇ ਵੀ ਰਿਸ਼ਤੇਦਾਰ, ਪੜੋਸੀ, ਦੋਸਤ, ਮਿੱਤਰ ਦੇ ਝਾਂਸੇ 'ਚ ਨਾ ਆਓ। ਕੋਈ ਤੁਹਾਨੂੰ ਬਿਨਾਂ ਲਾਲਚ ਤੋਂ ਵਿਦੇਸ਼ ਨਹੀਂ ਲਿਜਾ ਸਕਦਾ। ਤੁਸੀਂ ਬਿਨਾਂ ਪੜ੍ਹੇ ਲਿਖੇ ਤੋਂ ਵਿਦੇਸ਼ ਨਹੀਂ ਪਹੁੰਚ ਸਕਦੇ। ਉੱਥੋਂ ਦੀ ਭਾਸ਼ਾ, ਉੱਥੋਂ ਦਾ ਸਾਰਾ ਕੁਝ ਕਲਚਰ ਸਿੱਖਣਾ ਪੈਂਦਾ, ਤਾਂ ਤੁਸੀਂ ਵਿਦੇਸ਼ ਪਹੁੰਚ ਸਕਦੇ ਹੋ। ਤਾਂ ਇਸ ਤਰੀਕੇ ਦੀਆਂ ਠੱਗੀਆਂ ਦੇ ਵਿੱਚ ਹੋਰ ਕੋਈ ਸ਼ਿਕਾਰ ਨਾ ਹੋਵੇ, ਇਸ ਕਰਕੇ ਰਾਜੂ ਨੂੰ ਇਨਸਾਫ ਵਾਸਤੇ ਹੁਣ ਜਿਹੜੀ ਲਗਾਤਾਰ ਜਿਹੜੀਆਂ ਇਹ ਸ਼ਿਕਾਇਤਾਂ ਪੁਲਿਸ ਕੋਲ ਪਹੁੰਚਾਈਆਂ ਨੇ। ਤਾਂ ਹੁਣ ਦੇਖਦੇ ਹਾਂ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।